ਚਾਰ ਦੋਸਤ ਬੈਠੇ ਭੰਡਾਰਾ ਖਾ ਰਹੇ ਸੀ, ਭੰਡਾਰਾ ਚੱਲ ਰਿਹਾ ਸੀਗਾ। ਉਹ ਆਪਸ ਵਿੱਚ ਹੀ ਕਹਿੰਦੇ ਵੀ ਆਪਾਂ ਵੀ ਕੋਈ ਭੰਡਾਰਾ ਕਰ ਲਿਆ ਕਰੀਏ, ਵੀ ਬਹੁਤ ਵਧੀਆ ਇਹ ਤਾਂ ਕੰਮ। ਉਹ ਇੱਕ ਜਣੇ ਨੂੰ ਆਖਦੇ ਵੀ ਚੱਲ ਠੀਕ ਆ। ਇੱਕ ਜਣਾ ਕਹਿੰਦਾ ਵੀ ਤਨਖਾਹ ਜਿਹੜੀ ਆਉਂਦੀ ਆ, ਉਦੋਂ ਪਹਿਲਾਂ ਹੀ ਖਰਚੇ ਹੋ ਜਾਂਦੇ। ਦੂਜਾ ਆਖਦਾ, ਕਿੱਥੋਂ ਇੰਨਾ ਆਪਾਂ ਕੱਢ ਸਕਦੇ ਹਾਂ, ਆਪਣੇ ਕੋਲ ਤਾਂ ਪੈਸਾ ਹੀ ਹੈ ਨਹੀਂ। ਇਹ ਸਾਰਾ ਕੁਛ ਇੱਕ ਸਾਧੂ ਸੁਣ ਰਿਹਾ ਸੀ। ਸਾਧੂ ਕਹਿਣ ਲੱਗਾ ਵੀ ਆਹ ਵੀ ਕੋਈ ਵੱਡੀ ਗੱਲ ਹੈ ਭੰਡਾਰਾ ਲਾਉਣਾ? ਇਹ ਤਾਂ ਮਨ ਬੰਦੇ ਦਾ ਵਧੀਆ ਹੋਣਾ ਚਾਹੀਦਾ ਅਤੇ ਪੈਸੇ ਕੰਨੀ ਨਹੀਂ ਵੇਖਣਾ ਚਾਹੀਦਾ। ਉਹ ਕਹਿੰਦੇ ਮਨ 'ਚ ਹੈਰਾਨ ਰਹਿ ਕੇ ਸੁਣਨ ਲੱਗ ਗਏ ਗੱਲ। ਉਹ ਕਹਿੰਦੇ, ਤੁਸੀਂ ਇੱਕ ਚੌਲਾਂ ਦੀ ਮੁੱਠੀ ਲਓ, ਉਹਨੂੰ ਕੋਠੇ ਦੇ ਉੱਤੇ ਪਾ ਦਿਓ, ਪਾਣੀ ਪਾ ਜਾਓ ਜਾਨਵਰਾਂ ਨੂੰ, ਹੋ ਗਿਆ ਭੰਡਾਰਾ। ਕਹਿੰਦੇ ਇੱਕ ਮੁੱਠੀ ਲਓ ਦੂਜੇ ਦੀ ਆਟੇ ਦੀ ਅਤੇ ਉਹ ਕੀੜੀਆਂ ਦੇ ਭੌਣ 'ਤੇ ਪਾ ਦਿਓ, ਹੋ ਗਿਆ ਭੰਡਾਰਾ। ਅਤੇ ਉਹ ਹੈਰਾਨ ਰਹਿ ਗਏ ਵੀ ਆਹ ਤਾਂ ਵਧੀਆ ਗੱਲ ਹੈ। ਅਤੇ ਉਹ ਹੈਰਾਨ ਰਹਿ ਕੇ ਕਹਿਣ ਲੱਗੇ ਵੀ ਸਾਧੂ ਕਹਿਣ ਲੱਗੇ ਵੀ ਜਿਹੜਾ ਤੁਸੀਂ ਖਾ ਰਹੇ ਹੋ, ਇਹਦੇ 'ਤੇ ਤੁਹਾਡਾ ਨਾਂ ਲਿਖਿਆ, ਜਿਹੜਾ ਉਹ ਖਾਣਗੇ ਉਹਦੇ 'ਤੇ ਉਹਨਾਂ ਦਾ ਨਾਂ ਲਿਖਿਆ। ਇਸ ਲਈ ਆਪਾਂ ਨੂੰ ਕੋਈ ਨਾ ਕੋਈ ਪੁੰਨਦਾਨ ਕਰ ਲੈਣਾ ਚਾਹੀਦਾ, ਕਿਉਂਕਿ ਇੱਕ ਭੰਡਾਰੇ ਤੋਂ ਹੀ ਆਪਾਂ ਨੂੰ ਕਿੰਨੀ ਸਮਝ ਆਈ ਹੈ ਵੀ ਇਹ ਭੰਡਾਰੇ ਕਿਵੇਂ ਕੀਤੇ ਜਾਂਦੇ ਆ, ਵੀ ਇਹਦੇ 'ਚ ਮਨ ਸਾਫ਼ ਹੋਣਾ ਚਾਹੀਦਾ, ਮਨ ਖੁਸ਼ ਹੋਣਾ ਚਾਹੀਦਾ, ਆਪਦੇ ਆਪ ਹੀ ਭੰਡਾਰੇ।